ਅੰਮ੍ਰਿਤਸਰ ਦੇ ਥਾਣਾ ਈ-ਡਵੀਜ਼ਨ ਦੀ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਚਾਰ ਘੰਟਿਆਂ ਅੰਦਰ ਕਾਬੂ ਕਰਕੇ ਉਹਨਾਂ ਪਾਸੋਂ ਛੇ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਹਨ। ਮਾਮਲੇ ਦੀ ਜਾਣਕਾਰੀ ਦਿੰਦੇ ਏਸੀਪੀ ਸੈਂਟਰਲ ਸੁਰਿੰਦਰ ਸਿੰਘ ਨੇ ਇੱਕ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਮਿਤੀ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਲਵਿੰਦਰ ਸਿੰਘ ਵਾਸੀ ਟਪਈ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਆਇਆ ਅਤੇ ਉਸਨੇ ਆਪਣਾ ਮੋਟਰਸਾਈਕਲ ਸਕੱਤਰ ਗੇਟ ਨੇੜੇ ਬਣੀ ਛਬੀਲ ਦੇ ਕੋਲ ਲਗਾ ਕੇ ਦਰਸ਼ਨ ਕਰਨ ਲਈ ਚਲਾ ਗਿਆ। ਵਾਪਿਸ ਆ ਕੇ ਦੇਖਿਆ ਤਾਂ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀ। ਇਸ ਸੰਬੰਧੀ ਸ਼ਿਕਾਇਤ ਮਿਲਣ ਤੇ ਪੁਲਿਸ ਥਾਣਾ ਈ-ਡਵੀਜ਼ਨ ਦੇ ਮੁੱਖ ਅਫਸਰ ਇੰਸਪੈਕਟਰ ਮਨਜੀਤ ਕੌਰ ਅਤੇ ਪੁਲਿਸ ਚੌਂਕੀ ਗਲਿਆਰਾ ਦੀ ਟੀਮ ਵੱਲੋਂ ਮਾਮਲੇ ਦੀ ਤਫਤੀਸ਼ ਕਰਦਿਆਂ ਇਹ ਮੋਟਰਸਾਈਕਲ ਚੋਰੀ ਕਰਨ ਵਾਲੇ ਯੁਗਰਾਜ ਸਿੰਘ ਵਾਸੀ ਪਿੰਡ ਰਾਏ ਲੋਪੋਕੇ, ਤਹਿਸੀਲ ਅਜਨਾਲਾ ਅਤੇ ਹਰਵਿੰਦਰ ਸਿੰਘ ਵਾਸੀ ਪਿੰਡ ਤਾਬੋਵਾਲੀ ਗੁਮਟਾਲਾ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਚੋਰੀ ਦੇ ਛੇ ਮੋਟਰਸਾਈਕਲ ਬਰਾਮਦ ਕੀਤੇ ਹਨ। ਉਹਨਾਂ ਦੱਸਿਆ ਕਿ ਦੋਸ਼ੀਆਂ ਦਾ ਰਿਮਾਂਡ ਹਾਸਲ ਕਰ ਉਹਨਾਂ ਤੋਂ ਅੱਗੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਇਹ ਸਾਡੇ ਕੋਤਵਾਲੀ ਜਿਹੜੇ ਐਸਐਚਓ ਨੇ ਮਨਜੀਤ ਕੌਰ ਔਰ ਚੌਂਕੀ ਇੰਚਾਰਜ ਗਲਿਆਰਾ ਅ, ਬਲਜਿੰਦਰ ਸਿੰਘ ਹੋਰਾਂ ਨੇ ਕੱਲ੍ਹ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚੋਂ, ਉਹ ਚੋਰ ਫੜੇ ਨੇ ਇਹਨਾਂ ਨੇ ਔਰ ਉਹ ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ। ਉਸ ਤੋਂ ਇਲਾਵਾ ਪੰਜ ਮੋਟਰਸਾਈਕਲ ਉਹਨਾਂ ਤੋਂ ਹੋਰ ਰਿਕਵਰ ਕੀਤੇ ਗਏ ਨੇ। ਟੋਟਲ ਛੇ ਮੋਟਰਸਾਈਕਲ ਜਿਹੜੇ ਆ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਚੁਰੰਜਾ ਜਿਹੜਾ ਵਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਜਿਹੜਾ ਦਰਜ ਕੀਤਾ ਗਿਆ ਹੈ। ਔਰ ਇਹ ਜਿਹੜੇ ਦੋ ਚੋਰ ਨੇ, ਇੱਕ ਜਗਰਾਜ ਸਿੰਘ ਆ ਜੀ ਤੇ ਦੂਜਾ ਹੈਗਾ ਜੀ ਹਰਵਿੰਦਰ ਸਿੰਘ। ਇਹ ਅਜਨਾਲਾ ਸਾਈਡ ਦਾ ਰਹਿਣ ਵਾਲਾ ਇੱਕ ਜਣਾ ਤੇ ਇੱਕ ਜਣਾ ਜਿਹੜਾ ਹੈਗਾ ਜੀ ਗੁਮਟਾਲਾ ਸਾਈਡ ਦਾ ਰਹਿਣ ਵਾਲਾ। ਮੋਡਸ ਆਪਰੈਂਡੀ ਇੱਦਾਂ ਹੈ ਜੀ, ਜਿੱਦਾਂ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ, ਇਹ ਵੀ ਜਿਹੜਾ ਪਲਵਿੰਦਰ ਸਿੰਘ ਨਾਂ ਦਾ ਜਿਹੜਾ ਢਪਈ ਦਾ ਰਹਿਣ ਵਾਲਾ ਸੀ, ਮੱਥਾ ਟੇਕਣ ਆਇਆ ਸੀ। ਸਕੱਤਰ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ, ਅੰਦਰ ਮੱਥਾ ਟੇਕਣ ਚਲਾ ਗਿਆ ਔਰ ਬਾਹਰ ਇਹ ਇਹਨਾਂ ਕੋਲ ਚਾਬੀਆਂ ਹੁੰਦੀਆਂ ਜੀ, ਡੁਪਲੀਕੇਟ ਚਾਬੀ ਲਾ ਕੇ ਤੇ ਮੋਟਰਸਾਈਕਲ ਉੱਥੋਂ ਚੋਰੀ ਕਰਕੇ ਲੈ ਗਏ ਸੀ ਜੀ। ਉਸ ਤੋਂ ਬਾਅਦ ਚਾਰ ਘੰਟੇ ਦੇ ਵਿੱਚ ਵਿੱਚ ਹੀ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਲੰਗਰ ਜਿਹੜੀ ਲੰਗਰ ਹਾਲ ਵਾਲੀ ਜਿਹੜੀ ਏਰੀਆ ਉੱਧਰੋਂ। ਤੇ ਮੋਡਸ ਆਪਰੈਂਡੀ ਇਹਨਾਂ ਦੀ ਇਹੀ ਹੈ ਵੀ ਇਹ ਅਬੰਡਨ ਮੋਟਰਸਾਈਕਲ ਜਿਹੜਾ ਕੋਈ ਲੱਗਾ ਹੁੰਦਾ ਸੀ, ਉਹ ਉਹਦੀ ਚਾਬੀ ਲਾਉਂਦੇ ਸੀ ਉਹਨੂੰ ਤੇ ਉਹ ਸਟਾਰਟ ਕਰਕੇ ਲੈ ਜਾਂਦੇ। ਨਹੀਂ, ਇਹਦੇ ਵਿੱਚੋਂ ਇਹਨਾਂ ਨੇ ਇੱਕ ਤਾਂ ਮੋਟਰਸਾਈਕਲ ਦਰਬਾਰ ਸਾਹਿਬ ਦੇ ਏਰੀਏ 'ਚੋਂ ਇਹ ਜਿਹੜਾ ਚੋਰੀ ਕੀਤਾ, ਇਸ ਤੋਂ ਇਲਾਵਾ ਇਹਨਾਂ ਨੇ ਮਜੀਠਾ ਰੋਡ ਤੋਂ, ਆਪਣੇ ਕਟੜਾ ਜੈਮਲ ਸਿੰਘ ਤੋਂ ਇਸ ਏਰੀਏ ਦੇ ਵਿੱਚੋਂ ਮੋਟਰਸਾਈਕਲ ਚੋਰੀ ਕੀਤੇ ਨੇ। ਜਿਹੜੇ ਹੁਣ ਤੱਕ ਜਿਹੜੇ ਹੁਣ ਲੇਟੈਸਟ ਇਹਨਾਂ ਨੇ ਚੋਰੀ ਛੇ ਚੋਰੀ ਕੀਤੇ ਸੀ, ਛੇ ਬਰਾਮਦ ਕੀਤੇ ਨੇ। ਉਸ ਤੋਂ ਇਲਾਵਾ ਜਿਹੜਾ ਜੁਗਰਾਜ ਸਿੰਘ ਆ, ਇਹਦੇ ਖਿਲਾਫ ਪਹਿਲਾਂ ਹੀ ਚੋਰੀ ਦੇ ਪੰਜ ਮੁ- ਮੁਕੱਦਮੇ ਦਰਜ ਹੈਗੇ ਆ, ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ। ਸਾਡੇ ਕੋਤਵਾਲੀ ਥਾਣੇ ਦਾ ਵੀ ਇਹ ਇਹ ਪਹਿਲਾਂ ਇੱਕ ਪਰਚਾ ਦਰਜ ਹੈਗਾ, ਜਿਹਦੇ ਵਿੱਚ ਪੀਓ ਸੀ, ਇਹਨੂੰ ਪਹਿਲਾਂ ਹੀ ਅਰੈਸਟ ਪਾ ਕੇ ਆਪਾਂ ਜੇਲ੍ਹ ਭੇਜਿਆ ਸੀ, ਬੇਲ ਆਊਟ ਹੋ ਕੇ ਬਾਹਰ ਆਇਆ ਸੀ।